ਬੁਲਾਓ। ਅੰਕਲ, ਇੱਕ ਮਿੰਟ ਖੜ੍ਹ ਜਾਓ, ਰੋਸ਼ਨ।
ਕੋਈ ਨਹੀਂ, ਕੋਈ ਨਹੀਂ, ਮੈਂ ਤਾਂ ਉਹਦਾ ਬਣਾ ਰਿਹਾ।
ਤਿੰਨੇ ਆਹ ਕਹਿੰਦੇ ਉਹਨੂੰ ਰੋਸ਼ਨ ਨੂੰ ਦੂਜੇ ਨੂੰ ਲੈ ਕੇ ਕੀ ਨਾਮ ਆਉਂਦਾ, ਰਾਮਚੰਦਰ ਨੂੰ ਬੁਲਾਊਗਾ ਨਾ, ਉਹ ਸ਼ਕਲ ਦੇਖਾਂਗੇ।
ਤੁਸੀਂ ਦੇਖ ਸਕਦੇ ਹੋ ਕਿ ਪੰਜਗਰਾਈਂਕਲਾਂ ਤੋਂ ਦੇਵੀਵਾਲਾ ਰੋਡ ਨੂੰ ਜਾਂਦੀ ਸੜਕ ਦੇ ਉੱਤੇ ਠੇਕੇਦਾਰ ਵੱਲੋਂ ਜੋ ਕੰਮ ਚੱਲ ਰਿਹਾ ਹੈ, ਉਸ ਤੇ ਤਿੰਨ ਫੈਕਟਰੀਆਂ ਲੱਗੀਆਂ ਹੋਈਆਂ, ਜੋ ਕਿ ਦੋ ਸ਼ੈਲਰ ਹੈ ਔਰ ਇੱਕ ਆਟਾ ਫੈਕਟਰੀ ਹੈ। ਔਰ ਇਹਨਾਂ ਫੈਕਟਰੀਆਂ ਵਾਲਿਆਂ ਦਾ ਕਹਿਣਾ ਹੈ ਕਿ ਸਾਡਾ ਜੋ ਨੁਕਸਾਨ ਹੋ ਰਿਹਾ ਹੈ ਇਹ ਸੜਕ ਬਣਨ ਦੇ ਵਿੱਚ, ਉਸ ਦਾ ਜ਼ਿੰਮੇਵਾਰ ਕੌਣ ਹੈ? ਕਾਰਨ ਕੀ ਹੈ ਕਿ ਸ਼ੋਰਟ ਕਾਰਨ ਕੀ ਹੈ ਕਿ ਜੋ ਇੱਥੇ ਫੈਕਟਰੀਆਂ ਸ਼ੈਲਰ ਹੈ, ਉਹਨਾਂ ਨੇ ਚਾਵਲ ਜੋ ਹੈ 31 ਮਾਰਚ ਤੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਦੇਣਾ ਹੁੰਦਾ ਹੈ। ਪਰ ਸੜਕ ਪੱਟਣ ਕਾਰਨ ਇੱਥੇ ਨਾ ਤਾਂ ਕਿਸੇ ਟਰੱਕ ਨੇ ਆਉਣਾ ਅਤੇ ਨਾ ਹੀ ਸ਼ੈਲਰ ਦੇ ਵਿੱਚੋਂ ਮਾਲ ਬਾਹਰ ਨਿਕਲੇਗਾ, ਜਿਸ ਕਾਰਨ ਸ਼ੈਲਰ ਮਾਲਕ ਤੇ ਆਟਾ ਫੈਕਟਰੀ ਵਾਲੇ ਪਰੇਸ਼ਾਨ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜੋ ਫੈਕਟਰੀਆਂ ਲੱਗੀਆਂ ਹੋਈਆਂ, ਉਹਨਾਂ ਵੱਲੋਂ ਪਰੇਸ਼ਾਨੀ ਦਾ ਜ਼ਾਹਰ ਕੀਤਾ ਜਾ ਰਿਹਾ ਕਿ ਅਸੀਂ ਕਾਫੀ ਪਰੇਸ਼ਾਨ ਹੋ ਰਹੇ ਹਾਂ। ਠੇਕੇਦਾਰ ਵੱਲੋਂ ਸੜਕ ਜਿਹੜੀ ਹੈ ਸਾਰੀ ਪੱਟੀ ਗਈ ਹੈ ਔਰ ਇਹਨਾਂ ਦੀ ਮੰਗ ਹੈ ਕਿ ਇੱਕ ਤਰਫੋਂ ਜੋ ਲਾਂਘਾ ਸਾਨੂੰ ਦਿੱਤਾ ਜਾਵੇ, ਇੱਕ ਤਰਫਾ ਜੋ ਸੜਕ ਹੈ ਉਹ ਬਣਾਈ ਜਾਵੇ ਤੇ ਦੂਸਰੇ ਪਾਸੋਂ ਫਿਰ ਪੱਟੀ ਜਾਵੇ। ਪਰ ਠੇਕੇਦਾਰ ਵੱਲੋਂ ਜੋ ਸੜਕ ਦੀ ਪਟਾਈ ਹੈ ਉਹ ਕਾਫੀ ਦੋਨਾਂ ਪਾਸੋਂ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਜਿਹੜੀ ਸੜਕ ਪੱਟੀ ਹੋਈ ਹੈ। ਔਰ ਇਹਨਾਂ ਦੀ ਡੀਸੀ ਸਾਹਿਬ ਵੱਲੋਂ ਮੰਗ ਹੈ ਕਿ ਸਾਨੂੰ ਇਸ ਸੜਕ ਦਾ ਜੋ ਨਿਰਮਾਣ ਹੈ ਇੱਕ ਸਾਈਡ ਤਿਆਰ ਕਰਕੇ ਦਿੱਤੀ ਜਾਵੇ ਅਤੇ ਦੂਜੀ ਸਾਈਡ ਦੁਬਾਰਾ ਫਿਰ ਪੱਟੀ ਜਾਵੇ, ਤਾਂ ਕਿ ਸਾਡਾ ਜਿਹੜਾ ਮਾਲ ਹੈ, ਝੋਨਾ, ਅਸੀਂ ਚਾਵਲ ਦੇਣਾ ਸਰਕਾਰ ਨੂੰ, ਉਹ ਟਾਈਮ ਸਿਰ ਲੱਗ ਸਕੇ, ਤਾਂ ਕਿ ਅਸੀਂ ਪਿਛਲੇ 2 ਸਾਲਾਂ ਤੋਂ ਨੁਕਸਾਨ ਦੇ ਵਿੱਚ ਚੱਲ ਰਹੇ ਹਾਂ। ਕੀ ਕਹਿਣਾ ਸ਼ੈਲਰਾਂ ਵਾਲਿਆਂ ਦਾ, ਗੱਲ ਕਰਾਂਗੇ। ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਰੋਸ਼ਨ ਮਿੱਤਲ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਹਿਣਾ ਚਾਹੁੰਦਾ ਜੀ, ਇਹ ਸੜਕ ਨਾ ਸਾਡੇ ਪੰਜਗਰਾਈਂ ਤੋਂ ਬੀੜਚਾਲ ਤੱਕ ਬਣ ਰਹੀ ਹੈ।
ਹਾਂਜੀ।
ਪੰਜਗਰਾਈਂ ਤੋਂ ਦੇਵੀ ਵਾਲਾ ਤੱਕ ਚਾਰ ਇੰਡਸਟਰੀਆਂ ਹੈਗੀਆਂ।
ਹਾਂਜੀ।
ਤਿੰਨ ਸ਼ੈਲਰ, ਇੱਕ ਫਲੋਰ ਮਿਲ ਹੈ। ਸ਼ੈਲਰਾਂ ਦਾ ਇੱਕ ਟਾਈਮ ਬੌਂਡਿੰਗ ਹੁੰਦਾ ਮਾਲ ਡਿਲੀਵਰ ਕਰਨ ਦਾ, ਚਾਵਲ ਡਿਲੀਵਰ ਕਰਨ ਦਾ। ਇਹ ਸੜਕ ਜਿਹੜੀ ਹੈਗੀ ਦੋਨੇ ਪਾਸੇ ਤੋਂ ਪੱਟ ਰਹੇ ਹੈਗੇ ਸਾਡੇ ਇੰਡਸਟਰੀ ਦੇ ਦੋਨੋਂ ਸਾਈਡਾਂ ਤੋਂ। ਅਸੀਂ ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਠੇਕੇਦਾਰ ਨੂੰ ਵੀ ਇਹ ਬੇਨਤੀ ਕਰਦੇ ਹਾਂ ਵੀ ਤੂੰ ਇੱਕ ਪਾਸੇ ਦੀ ਸੜਕ ਤਿਆਰ ਕਰ ਲਾ ਪਹਿਲਾਂ, ਭਾਵੇਂ ਦੇਵੀ ਵਾਲੇ ਵਾਲੇ ਪਾਸੇ ਤਿਆਰ ਕਰ ਲਾ, ਭਾਵੇਂ ਉਧਰ ਤਿਆਰ ਕਰ ਲਾ, ਤਾਂ ਕਿ ਸਾਡਾ ਇੱਕ ਪਾਸਾ ਜਿਹੜਾ ਚੱਲਦਾ ਰਹਿ ਜੇ।
ਕਿਉਂਕਿ ਸਰਕਾਰ ਦੇ ਟਾਈਮ ਬਾਉਂਡ ਹੈ ਚਾਵਲ ਡਿਲੀਵਰ ਕਰਨ ਦਾ। ਜੇ ਅਸੀਂ ਡਿਲੀਵਰ ਨਾ ਕਰ ਪਾਏ, ਚਾਵਲ ਡਿਲੀਵਰ ਨਾ ਕਰ ਪਾਏ, ਤਾਂ ਅਸੀਂ ਇੱਕ ਵੱਡੇ ਨੁਕਸਾਨ ਦੇ ਵਿੱਚ ਆ ਜਾਵਾਂਗੇ। ਇੰਡਸਟਰੀ ਤਾਂ ਪਹਿਲਾਂ ਹੀ ਬਹੁਤ ਬੜੇ ਨੁਕਸਾਨ 'ਚੋਂ ਗੁਜ਼ਰ ਰਹੀ ਹੈਗੀ, ਜਿਹੜੀ ਚਾਵਲ ਇੰਡਸਟਰੀ ਹੈ ਪਹਿਲਾਂ ਹੀ ਬਹੁਤ ਬੜੇ ਨੁਕਸਾਨ 'ਚੋਂ ਗੁਜ਼ਰ ਰਹੀ ਹੈ। ਅਸੀਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦੇ ਹਾਂ ਤੇ ਠੇਕੇਦਾਰ ਨੂੰ ਵੀ ਅਸੀਂ ਇਹ ਬੇਨਤੀ ਕਰਦੇ ਹਾਂ ਤੇ ਵੀ ਕਈ ਦਿਨਾਂ ਤੋਂ ਬੇਨਤੀ ਕਰ ਰਹੇ ਹਾਂ ਅਸੀਂ ਉਹਨਾਂ ਨੂੰ ਵੀ ਤੂੰ ਇੱਕ ਸਾਈਡ ਚਲਾ ਦੇ।
ਤੁਸੀਂ ਇਸ ਸਬੰਧ ਦੇ ਵਿੱਚ ਕੋਈ ਡੀ ਸਾਹਿਬ ਨਾਲ ਗੱਲਬਾਤ ਕੀਤੀ ਹੈ?
ਨਹੀਂ, ਹਾਲੇ ਨਹੀਂ ਕੀਤੀ ਜੀ ਅਸੀਂ ਇਸ ਤੱਕ।
ਕਿੰਨੇ ਦਿਨ ਤੋਂ ਇਹ ਨਿਰਮਾਣ ਚੱਲ ਰਿਹਾ ਜੀ?
ਇਹ ਨਿਰਮਾਣ ਚੱਲ ਰਿਹਾ ਜੀ, ਇਹ ਤਾਂ 3 ਮਹੀਨੇ ਹੀ ਹੋ ਗਏ ਜੀ। ਅਸੀਂ ਪਹਿਲਾਂ ਝੋਨੇ ਦੇ ਸੀਜ਼ਨ ਦਰਮਿਆਨ ਵੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਹੈਗਾ ਜੀ। ਉਦੋਂ ਵੀ ਅਸੀਂ ਬੇਨਤੀ ਕਰਦੇ ਰਹੇ ਹਾਂ, ਪਰ ਕੋਈ ਜ਼ਿਆਦਾ ਸੁਣਵਾਈ ਨਹੀਂ ਹੋਈ ਇਸ ਗੱਲ ਦੇ ਪ੍ਰਤੀ। ਅੱਜ ਵੀ ਸਾਡਾ ਹੁਣ ਚਾਵਲ ਡਿਲੀਵਰ ਕਰਨ ਦਾ ਸਮਾਂ ਆ ਗਿਆ ਜੀ।
ਤੇ ਹੁਣ ਤੁਸੀਂ
ਇੱਕ ਦੋ ਦਿਨਾਂ ਦੇ ਵਿੱਚ ਸਾਡੀ ਜਿਹੜੀ ਚਾਵਲ ਦੀ ਡਿਲੀਵਰੀ ਦੇਣੀ ਹੈ, ਪਰ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਅਸੀਂ ਚਾਵਲ ਲੈ ਕੇ ਕਿੱਧਰ ਦੀ ਜਾਣਾ ਹੈਗਾ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇਹਦਾ ਇੱਕ ਸਾਈਡ ਸਾਨੂੰ ਚਲਾਈ ਜਾਵੇ। ਇੱਕ ਸਾਈਡ ਪਹਿਲਾਂ ਬਣਾ ਲੈਣ, ਇੱਕ ਸਾਈਡ ਬਣਾ ਕੇ ਉਹ ਸਾਈਡ ਚਲਾ ਕੇ ਫਿਰ ਦੂਜੀ ਸਾਈਡ ਬਣਾ।
ਜੇ ਸਾਡੀ ਨਾ ਸੁਣੀ।
ਹਾਂਜੀ।
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜੀ ਤੇ ਵੀ ਜੇ ਇਹ ਸਾਡੀ ਸੁਣਵਾਈ ਨਾ ਹੋਈ ਤਾਂ ਸਾਨੂੰ ਕੋਈ ਅਗਲਾ ਸਟੈਪ ਲੈਣਾ ਪਊਗਾ ਜੀ ਇਸ ਅਗਲਾ ਸਟੈਪ ਕੀ ਲੈਣਾ ਪਊਗਾ ਜੀ?
ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਸਾਨੂੰ ਧਰਨਾ ਲਗਾਉਣਾ ਪਊਗਾ ਜੀ, ਇੱਥੇ ਰੋਡ ਜਾਮ ਕਰਨਾ ਪਊਗਾ ਸਾਨੂੰ। ਜੋ ਸਾਡੀ ਰੋਜੀ ਰੋਟੀ ਬੰਦ ਹੋ ਗਈ ਤਾਂ ਅਸੀਂ ਕੀ ਕਰਾਂਗੇ ਜੀ ਉਸ ਪ੍ਰਤੀ?
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਤਮਿਸ਼ ਕੁਮਾਰ ਜੀ, ਜਗਦੰਬੇ ਐਗਰੋ ਫੂਡਸ ਤੋਂ।
ਕਿਹੜੀ ਫੈਕਟਰੀ ਜੀ ਤੁਹਾਡੀ, ਕਾਹਦੀ ਹੈ?
ਜਗਦੰਬ ਆਟਾ ਮਿਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ 10 ਦਿਨ ਤੋਂ ਠੇਕੇਦਾਰ ਨੂੰ ਅਸੀਂ ਕਾਲਸ ਕਰ ਰਹੇ ਹਾਂ ਕਿ ਵਾਰ-ਵਾਰ ਵੀ ਰਸਤਾ ਇੱਕ ਸਾਈਡ ਤੋਂ ਚਲਾ ਦਿਓ, ਇੱਕ ਸਾਈਡ ਤੋਂ ਚਲਾ ਦਿਓ। ਉਹ ਇੱਕ ਦਿਨ ਕਹਿੰਦੇ ਆ ਬੰਦ ਕਰ, ਨਹੀਂ ਕਰਦੇ। ਸੈਕਿੰਡ ਡੇ ਫਿਰ ਦੂਸਰੀ ਸਾਈਡ ਤੋਂ ਰਸਤਾ ਬੰਦ ਕਰ ਦਿੰਦੇ ਆ। ਸਾਨੂੰ 10 ਦਿਨ ਤੋਂ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਟਰਾਂਸਪੋਰਟੇਸ਼ਨ ਬਿਲਕੁਲ ਪ੍ਰੋਵਾਈਡ ਨਹੀਂ ਹੋ ਰਹੀ। ਕੋਈ ਵੀ ਯੂਨੀਅਨ ਚੋਂ ਗੱਡੀ ਪੁਕਾਰਦੇ ਆ, ਉਹੀ ਗੱਲ ਕਹਿ ਰਹੇ ਕਿ ਤੁਹਾਡੀ ਸੜਕ ਦੋਨੋਂ ਸਾਈਡ ਤੋਂ ਬੰਦ ਹੈ, ਅਸੀਂ ਟਰੱਕ ਵਗੈਰਾ ਨਹੀਂ ਪ੍ਰੋਵਾਈਡ ਕਰਵਾ ਪਾਵਾਂਗੇ। ਤੇ 10 ਦਿਨ ਤੋਂ ਸਾਨੂੰ ਪ੍ਰਸ਼ਾਸਨ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਸਾਨੂੰ ਸਿੰਗਲ ਵੇ ਚਲਾਉਣ ਲਈ ਦੇ ਦੇਣ, ਇੱਕ ਸਾਈਡ ਤੋਂ ਰੋਡ ਬਣਾ ਲੈਣ ਤੇ ਇੱਕ ਸਾਈਡ ਤੋਂ।
ਕੀ ਨਾਂ ਠੇਕੇਦਾਰ ਦਾ ਨਾਂ ਕੀ ਹੈ?
ਚਮਨ ਲਾਲ ਜੀ।
ਠੇਕੇਦਾਰ ਦਾ ਨਾਮ
ਕਿੱਥੋਂ ਦਾ?
ਜੈਤੋ ਤੋਂ।
ਉਹਨਾਂ ਵੱਲੋਂ ਤੁਹਾਨੂੰ ਕੋਈ ਸੁਨੇਹਾ ਦਿੱਤਾ ਜਾ ਰਿਹਾ?
ਕੱਲ ਵੀ ਮੈਂ ਉਹਨਾਂ ਨੂੰ ਅਫਸਰ ਨੂੰ ਫੋਨ ਕਰਵਾਏ ਸੀ, ਉਹ ਕਹਿ ਰਹੇ ਸੀ ਸਾਡੇ ਤੋਂ ਗਲਤੀ ਹੋ ਗਈ ਹੈ, ਸਵੇਰੇ ਤੋਂ 9 ਵਜੇ ਤੋਂ ਪਹਿਲਾਂ ਪਹਿਲਾਂ ਸਿੰਗਲ ਸਾਈਡ ਚਲਾਉਣ ਲਈ ਦਿੱਤੀ ਜਾਏਗੀ। ਬਟ ਮਾਰਨਿੰਗ ਫੇਰ ਉਹਨਾਂ ਨੇ 10 ਵਜੇ ਦੂਸਰੀ ਸਾਈਡ ਤੋਂ ਵੀ ਰੋਡ ਪੱਟਤੀ ਤੇ ਹੁਣ ਕਿਸੇ ਵੀ ਸਾਈਡ ਤੋਂ ਟਰੱਕਸ ਵਗੈਰਾ ਨਹੀਂ ਜਾ ਰਹੇ।
ਕੀ ਨੁਕਸਾਨ ਹੋ ਰਿਹਾ ਤੁਹਾਡਾ ਇਹਨਾਂ
ਨੁਕਸਾਨ ਬਿਲਕੁਲ ਹੋ ਰਿਹਾ। ਕੰਪਨੀਜ਼ ਵਗੈਰਾ ਸਾਨੂੰ ਮੇਲਸ ਪਾ ਰਹੀਆਂ ਕਿ ਮਾਲ ਨਹੀਂ ਆ ਰਿਹਾ, ਮਾਲ ਨਹੀਂ ਆ ਰਿਹਾ। ਟਰਾਂਸਪੋਰਟੇਸ਼ਨ ਬਿਲਕੁਲ ਵੀ ਨਹੀਂ ਜਾ ਰਹੀ। ਸਾਡੇ ਖੁਦ ਦੀਆਂ ਵਹੀਕਲਸ ਵਗੈਰਾ ਬਾਹਰ ਕੱਢਦੇ ਤੋਂ ਟਾਇਰ ਵਗੈਰਾ ਫਟਣ ਦਾ ਡਰ ਬਹੁਤ ਜ਼ਿਆਦਾ ਹੋਇਆ ਪਿਆ।
ਅੰਕਲ ਨੂੰ ਵੀ ਰੋਕ ਲਓ ਇਹ ਵੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਸਰ?
ਨਮਸਕਾਰ ਜੀ, ਸਾਡੀ ਇੱਥੇ ਮਿੱਲ ਹੈ ਜੀ ਇਸ ਰੋਡ ਤੇ। ਮਾਂ ਜਗਦੰਬਾ ਰਾਈਸ ਮਿਲ ਹੈ ਜੀ।
ਕਾਹਦੀ ਹੈ ਜੀ? ਹਾਂਜੀ।
ਤੇ ਜੀ ਠੇਕੇਦਾਰ ਸਾਹਿਬ 3 ਮਹੀਨਿਆਂ ਤੋਂ ਸੜਕ ਬਣਾ ਰਹੇ ਆ, ਠੀਕ ਹੈ ਜੀ। ਇਹਨਾਂ ਨੂੰ ਅਸੀਂ ਇਹੀ ਕਿਹਾ ਕਿ ਤੁਸੀਂ ਇੱਕ ਰਸਤਾ ਬਣਾ ਲਓ, ਇੱਕ ਰਸਤਾ ਸਾਨੂੰ ਚੱਲਦਾ ਰਹੋ। ਸਾਡੇ ਜੀ ਨਾ ਤੇ ਇੱਥੇ ਟਰੱਕ ਆ ਸਕਦੇ ਆ, ਨਾ ਕੁਝ ਹੋਰ ਆ ਸਕਦਾ ਜੀ। ਅਸੀਂ ਆਪਦੀ ਸਰਕਾਰ ਨੂੰ ਟਾਈਮ ਬੌਂਡ ਚੌਲ ਕਿਵੇਂ ਡਿਲੀਵਰ ਕਰਾਂਗੇ? ਸਾਡੇ ਅੰਦਰ 2-2, 10-10 ਕਰੋੜ ਦਾ ਸਰਕਾਰ ਦਾ ਸਟਾਕ ਲੱਗਿਆ ਹੋਇਆ। ਫਿਰ ਅਸੀਂ ਮਿਲਿੰਗ ਲਈ ਅਸਮਰਥ ਹਾਂ। ਅੱਜ ਅਸੀਂ ਤਾਂ ਆਪਦੀ ਮਿਲਿੰਗ ਸੈਂਟਰ ਨੂੰ ਵੀ ਕਹਿਤਾ ਕਿ ਸਾਡੇ ਤੁਸੀਂ ਝੋਨਾ ਸ਼ਿਫਟ ਕਰਾ ਲਓ, ਅਸੀਂ ਅਸਮਰਥ ਹਾਂ। ਠੇਕੇਦਾਰ ਸਾਡੀ ਕੋਈ ਗੱਲ ਨਹੀਂ ਸੁਣਦਾ ਜੀ।
ਜੋ ਤੁਸੀਂ ਚਾਵਲ ਲਾਉਂਦੇ ਹੋ, ਉਹਦਾ ਕੋਈ ਟਾਈਮ ਬਾਉਂਡ ਹੁੰਦਾ ਹੈ?
ਹਾਂਜੀ, ਉਹਦੀ 31/3/2000 ਤੋਂ 31 ਦਿਨ ਤੱਕ ਟਾਈਮ ਬਾਉਂਡ ਹੁੰਦਾ ਜੀ। 6 ਮਹੀਨਿਆਂ ਦੇ ਵਿੱਚ ਅਸੀਂ ਪੂਰਾ ਕਰਨਾ ਹੁੰਦਾ। ਪਰ ਜੇਕਰ ਇਹ ਸੜਕ ਦਾ ਇਹੀ ਹਾਲ ਰਿਹਾ ਤਾਂ ਫਿਰ ਅਸੀਂ ਚਾਵਲ ਪੂਰਾ ਕਿਵੇਂ ਕਰ ਦਾਂਗੇ?
3 ਮਹੀਨੇ ਤੋਂ ਪਹਿਲੇ ਵੀ।
3 ਮਹੀਨੇ ਦਾ ਪਹਿਲਾਂ ਹੀ ਬੀਤ ਚੁੱਕੇ ਹੈਗੇ ਇਸ ਸੜਕ ਦਾ, ਮਤਲਬ ਕਿ ਡੇਲੀ ਸੜਕ ਤੋੜ ਦਿੰਦੇ ਆ ਇਹ। ਕਦੇ 100 ਫੁੱਟ ਇੱਕ ਪਾਸੋਂ ਤੋੜ ਦਿੰਦੇ, 200 ਫੁੱਟ ਇੱਕ ਪਾਸੋਂ। ਇਹ ਇੱਕ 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 ਟਾਈਮ ਬਾਉਂਡ ਤੇ ਇੱਕ ਤਾਂ ਸੜਕ ਬਣਾਈ ਨਹੀਂ ਰਹੇ ਇਹ। 3 ਕਿਲੋਮੀਟਰ ਦੀ ਸਾਰੀ ਸੜਕ ਹੈ, ਸਾਰੇ ਰਸਤੇ ਇਹਨਾਂ ਨੇ ਬੰਦ ਕਰਤੇ ਜੀ ਸੜਕ ਦੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕਿ ਇਹਨਾਂ ਨੇ ਸੜਕ ਬਣਾਉਣੀ ਹੈ, ਇੱਕ ਪਾਸਾ ਬੰਦ ਕਰਕੇ ਪਹਿਲਾਂ ਇੱਕ ਪਾਸਾ ਕੰਪਲੀਟ ਕਰ ਲੈਣ, ਫਿਰ ਦੂਜਾ ਪਾਸਾ ਕੰਪਲੀਟ ਕਰ ਲੈਣ।
ਇਹ ਕਿਹੜਾ ਰੋਡ ਹੈ ਜੀ?
ਇਹ ਜੀ ਦੇਵੀ ਵਾਲਾ ਪੰਜਗਰਾਈਂ ਕਲਾਂ ਰੋਡ ਹੈ ਜੀ।
ਜੀ।